ਤਾਂ ਪਿਆਰੇ ਦੋਸਤੋ, ਜੇਕਰ ਤੁਹਾਡੀਆਂ ਵੀ ਗਾਵਾਂ ਮੱਝਾਂ ਹੀਟ ਵਿੱਚ ਨਹੀਂ ਆ ਰਹੀਆਂ ਜਾਂ ਹੀਟ ਵਿੱਚ ਆਉਣ ਤੋਂ ਬਾਅਦ ਟੀਕਾ ਭਰਾਉਣ ਤੋਂ ਬਾਅਦ ਨਹੀਂ ਰਹਿੰਦੀਆਂ, ਤਾਂ ਤੁਸੀਂ ਇਹਨਾਂ ਤਿੰਨ ਦਵਾਈਆਂ ਦੀ ਵਰਤੋਂ ਕਰਕੇ ਆਪਣੇ ਪਸ਼ੂਆਂ ਦੀ ਸਮੱਸਿਆ ਦਾ ਹੱਲ ਕਰ ਸਕਦੇ ਹੋ। ਪਹਿਲੀ ਦਵਾਈ ਹੈ ਜੀ ਹੈਵੀਮੈਕ। ਹੈਵੀਮੈਕ LVR ਨੂੰ ਤੁਸੀਂ ਪੱਠਿਆਂ ਤੋਂ 2 ਘੰਟੇ ਪਹਿਲਾਂ ਖਾਲੀ ਪੇਟ ਆਪਣੇ ਜਾਨਵਰ ਨੂੰ ਦੇਣਾ ਹੈ। ਗੁੜ ਦੇ ਪੇੜੇ ਦੇ ਨਾਲ ਇਸ ਨੂੰ ਆਪਣੇ ਜਾਨਵਰ ਨੂੰ ਖਵਾਓ। ਇਹ ਇੱਕ ਡੀਵਾਰਮਿੰਗ ਟੈਬਲੇਟ ਹੈ, ਜਿਸ ਦੇ ਨਾਲ ਆਪਣੇ ਪਸ਼ੂ ਦੇ ਵਿੱਚ ਜਿਹੜੇ ਮਲੱਪ ਪਏ ਹੋਣਗੇ, ਉਹ ਬਾਹਰ ਹੋ ਜਾਣਗੇ ਅਤੇ ਆਪਣੀ ਦਵਾਈ 100% ਰਿਜ਼ਲਟ ਦੇਵੇਗੀ। ਦੂਸਰੀ ਗੋਲੀ ਹੈ ਜੀ ਸੈਲਮੈਂਟਨ ਬੀ। ਸੈਲਮੈਂਟਨ ਬੀ ਨੂੰ ਤੁਸੀਂ ਡੇਲੀ ਸਵੇਰ ਦਾ ਟਾਈਮ ਗੁੜ ਦੇ ਪੇੜੇ ਦੇ ਵਿੱਚ ਇੱਕ ਗੋਲੀ ਆਪਣੇ ਪਸ਼ੂ ਨੂੰ ਡੇਲੀ ਖਵਾਉਣੀ ਹੈ। ਇਸ ਨੂੰ ਲਗਾਤਾਰ 10 ਦਿਨ ਆਪਣੇ ਪਸ਼ੂ ਦੇ ਵਿੱਚ ਤੁਸੀਂ ਦੇਣਾ ਹੈ। ਅਤੇ ਦੂਸਰਾ ਹੈ ਜੀ ਰੈਪਰੋਮੈਨ। ਰੈਪਰੋਮੈਨ ਪਾਊਡਰ ਦੀ ਤੁਸੀਂ ਵਰਤੋਂ 30 ਗ੍ਰਾਮ ਦੀ ਵਰਤੋਂ ਤੁਸੀਂ ਕਰਨੀ ਹੈ ਅਤੇ ਇਸ ਨੂੰ ਸ਼ਾਮ ਦਾ ਟਾਈਮ ਤੁਸੀਂ ਦਾਣੇ ਦੇ ਵਿੱਚ ਆਪਣੇ ਪਸ਼ੂ ਨੂੰ ਦੇਣਾ ਹੈ। ਇਹਨਾਂ ਤਿੰਨਾਂ ਦਵਾਈਆਂ ਦੀ ਵਰਤੋਂ ਕਰੋ, ਆਪਣੇ ਪਸ਼ੂ ਦੇ ਵਿੱਚ 100% ਰਿਜ਼ਲਟ ਦੇਖਣ ਨੂੰ ਮਿਲਣਗੇ। ਜਿਹੜੇ ਪਸ਼ੂ ਪਾਲਕ ਵੀਰ ਇਹਨਾਂ ਸਮੱਸਿਆਵਾਂ ਤੋਂ ਪਰੇਸ਼ਾਨ ਹਨ ਕਿ ਉਹਨਾਂ ਦਾ ਪਸ਼ੂ ਹੀਟ ਵਿੱਚ ਨਹੀਂ ਆਉਂਦਾ ਜਾਂ ਹੀਟ ਵਿੱਚ ਆਉਣ ਤੋਂ ਬਾਅਦ ਟੀਕਾ ਭਰਾਉਣ ਤੋਂ ਬਾਅਦ ਨਹੀਂ ਰਹਿੰਦਾ, ਤਾਂ ਤੁਸੀਂ ਇਹਨਾਂ ਤਿੰਨਾਂ ਦਵਾਈਆਂ ਦੀ ਵਰਤੋਂ ਕਰਕੇ 100% ਰਿਜ਼ਲਟ ਲੈ ਸਕਦੇ ਹੋ। ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਪੇਜ ਨੂੰ ਫੋਲੋ ਕਰੋ, ਵੀਡੀਓ ਨੂੰ ਅੱਗੇ ਸ਼ੇਅਰ ਕਰੋ ਤਾਂ ਕਿ ਆਪਣੇ ਹੋਰ ਪਸ਼ੂ ਪਾਲਕ ਵੀਰਾਂ ਦਾ ਫਾਇਦਾ ਹੋ ਸਕੇ। ਧੰਨਵਾਦ ਜੀ।